ਆਪਣੀ ਧੀ ਦਾ ਡੀਐਨਏ ਚੈੱਕ ਕਰਵਾਉਣਾ ਚਾਹੁੰਦੇ ਨੇ chunky pandey, ਜਾਣੋ ਕੀ ਹੈ ਅਸਲ ਵਜ੍ਹਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ bollywood ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। Ananya pandey ਪਿਛਲੇ ਕੁਝ ਦਿਨਾਂ ਤੋਂ ਆਪਣੀਆਂ ਗੱਲਾਂ ਬਾਤਾਂ ਵਿੱਚ ਕਾਫੀ ਖੁੱਲ੍ਹ ਕੇ ਗੱਲ ਕਰਦੀ ਹੋਈ ਨਜ਼ਰ ਆ ਰਹੀ ਹੈ। ਅਦਾਕਾਰਾ ਨੇ ਪਹਿਲਾਂ ਬਾਡੀ ਸ਼ੇਮਿੰਗ, ਟ੍ਰੋਲਿੰਗ ਅਤੇ ਸ਼ਾਹਰੁਖ ਖਾਨ ਦੀ ਤਾਰੀਫ ਕਰਨ ਬਾਰੇ ਗੱਲ ਕੀਤੀ ਸੀ ਤੇ ਹੁਣ ਉਹ ਆਪਣੇ ਪਿਤਾ ਬਾਰੇ ਗੱਲ ਕਰਦੀ ਨਜ਼ਰ ਆ ਰਹੀ ਹੈ। Ananya pandey ਮਸ਼ਹੂਰ ਅਦਾਕਾਰ chunky pandey ਦੀ ਧੀ ਹੈ ਅਤੇ ਅਕਸਰ ਭਾਈ ਭਤੀਜਾਵਾਦ ਦੇ ਟੈਗ ਕਾਰਨ ਟ੍ਰੋਲਿੰਗ ਦਾ ਸ਼ਿਕਾਰ ਹੁੰਦੀ ਹੈ, ਪਰ ਅਜਿਹਾ ਲੱਗਦਾ ਹੈ ਕਿ chunky ਆਪਣੀ ਧੀ ਦਾ ਬਹੁਤ ਵੱਡਾ ਪ੍ਰਸ਼ੰਸਕ ਹੈ, ਪਰ ਉਸ ਦਾ ਡੀਐਨਏ ਚੈੱਕ ਕਰਵਾਉਣਾ ਚਾਹੁੰਦਾ ਹੈ। ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਦੌਰਾਨ chunky pandey ਤੋਂ ਪੁੱਛਿਆ ਗਿਆ ਕਿ ਉਹਨਾਂ ਦੀ ਧੀ ਚੰਗੀ ਅਦਾਕਾਰਾ ਹੈ, ਤਾਂ chunky ਨੇ ਪੁੱਛਿਆ ਘਰ ਤੇ ਜਾਂ ਸਕਰੀਨ ਤੇ, ਕਿਉਂਕਿ chunky ਦੀ ਪਤਨੀ ਭਾਵਨਾ ਨੂੰ ਲੱਗਦਾ ਹੈ ਕਿ ਉਹ ਪਰਦੇ ਨਾਲੋਂ ਚੰਗੀ ਘਰ ਵਿੱਚ ਬਿਹਤਰ ਕੰਮ ਕਰਦੀ ਹੈ। Ananya pandey ਨੇ ਕਿਹਾ ਕਿ ਜਦੋਂ ਵੀ ਉਹ ਆਪਣੇ ਪਿਤਾ ਨਾਲ ਲੜਦੀ ਹੈ ਤਾਂ ਉਸ ਦੀ ਮਾਂ ਉਸ ਨੂੰ ਪਰਦੇ ਲਈ ਆਪਣੀ ਅਦਾਕਾਰੀ ਬਚਾਉਣ ਲਈ ਕਹਿੰਦੀ ਹੈ। Chunky pandey ਨੇ ਆਪਣੀ ਧੀ ਦੀ ਐਕਟਿੰਗ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਉਹ ਹੈਰਾਨ ਕਰਨ ਵਾਲੀ ਅਦਾਕਾਰਾ ਹੈ। Chunky ਨੇ ਖੁਲਾਸਾ ਕੀਤਾ ਕਿ ananya ਨੇ ਉਸ ਨੂੰ ਆਪਣੇ ਕੁਝ ਪ੍ਰਦਰਸ਼ਨਾਂ ਨਾਲ ਹੈਰਾਨ ਕਰ ਦਿੱਤਾ। ਸਭ ਤੋਂ ਤਾਜ਼ਾ ਕਾਲ ਮੀ ਬੇ ਸੀਰੀਜ਼ ਹੈ। ਉਸ ਨੂੰ ਸੱਤ ਤੋਂ ਅੱਠ ਐਪੀਸੋਡਾਂ ਦੀ ਵੈਬ ਸੀਰੀਜ਼ ਦੇਖ ਕੇ ਉਹ ਹੈਰਾਨ ਰਹਿ ਗਿਆ ਤੇ ਇਸ ਸੀਰੀਜ਼ ਨੂੰ ਬਾਰ-ਬਾਰ ਵੇਖਦਾ ਹੈ। Chunky ਨੇ ਕਿਹਾ ਕਿ ਮੈਂ ਅਜਿਹਾ ਕਦੇ ਨਹੀਂ ਕਰ ਸਕਾਂਗਾ। ਮੈਂ ਫਿਲਮਾਂ ਵਿੱਚ ਕੁਝ ਚੰਗੇ ਸੀਨ ਕਰ ਸਕਦਾ ਹਾਂ, ਪਰ ਮੇਰੇ ਲਈ ਪੂਰੀ ਫਿਲਮ ਨੂੰ ਆਪਣੇ ਨਾਲ ਲੈ ਕੇ ਜਾਣਾ ਜਾਂ ਦਿਖਾਉਣਾ ਸੰਭਵ ਨਹੀਂ ਹੈ। ਇਸ ਲਈ ਮੈਂ ਉਸਦੇ ਡੀਐਨਏ ਦੀ ਜਾਂਚ ਕਰਵਾਉਣਾ ਚਾਹੁੰਦਾ ਹਾਂ। Ananya pandey ਨੇ ਆਪਣੇ ਪਿਤਾ chunky pandey ਤੋਂ ਪੁੱਛਿਆ ਕਿ ਉਸ 'ਚ ਕਿਹੜੀਆਂ ਕਮੀਆਂ ਨੇ, ਜਿਸ ਤੇ chunky ਨੇ ਕਿਹਾ ਕਿ ਮੇਰੇ 'ਚ ਕਈ ਖਾਮੀਆਂ ਨੇ, ਹਰ ਅਦਾਕਾਰ 'ਚ ਕਮੀਆਂ ਹੁੰਦੀਆਂ ਨੇ। ਦਰਅਸਲ ਅਸੀਂ ਆਪਣੀਆਂ ਖਾਮੀਆਂ ਕਾਰਨ ਚੰਗੇ ਅਦਾਕਾਰ ਬਣ ਜਾਂਦੇ ਹਾਂ। ਸੋ ਇਸ ਗੱਲ ਨੂੰ ਲੈ ਕੇ chunky pandey ਆਪਣੀ ਧੀ ਦਾ ਡੀਐਨਏ ਟੈਸਟ ਕਰਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਧੀ ਉਹਨਾਂ ਤੋਂ ਬਹੁਤ ਹੀ ਜ਼ਿਆਦਾ ਬੈਟਰ ਕਰ ਰਹੀ ਹੈ ਤੇ ਉਹ ਹੈਰਾਨ ਹੋ ਰਹੇ ਨੇ ਕਿ ਉਹਨਾਂ ਤੋਂ ਚੰਗਾ ਪ੍ਰਦਰਸ਼ਨ ਉਹਨਾਂ ਦੀ ਧੀ ਕਿਵੇਂ ਕਰ ਰਹੀ ਹੈ।